ਅਮਰੀਕਨ ਐਮਬੈਸੀ ਨਾਲ ਜੁੜੀਆਂ ਜ਼ਿਆਦਾਤਰ ਖਬਰਾਂ ਦਿਲ ਦੀ ਧੜਕਣ ਵਧਾ ਦੇਣ ਵਾਲੀਆਂ ਹੁੰਦੀਆਂ ਨੇ। ਅਮਰੀਕਨ ਐਮਬੈਸੀ ਅਜਿਹਾ ਕੁਝ ਕਰ ਜਾਂਦੀ ਹੈ ਜਿਸ ਦੀ ਕਿ ਐਪਲੀਕੈਂਟ ਨੂੰ ਆਮ ਤੌਰ ਤੇ ਉਮੀਦ ਨਹੀਂ ਹੁੰਦੀ। ਖਾਸ ਤੌਰ ਤੇ ਉਹ ਲੋਕੀ ਜੋ ਇਹਨਾਂ ਦਿਨਾਂ 'ਚ ਰੀ-ਐਂਟਰੀ ਜਾਂ ਰੀਨਿਊ ਦੇ ਲਈ ਟਰਾਈ ਕਰ ਰਹੇ ਆ, ਉਹਨਾਂ ਲੋਕਾਂ ਨੂੰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੰਦੇ ਦਾ ਰਿਕਾਰਡ ਖਰਾਬ ਹੈ, ਕ੍ਰਿਮੀਨਲ ਹਿਸਟਰੀ ਹੈ, ਕਿਉਂਕਿ ਪਹਿਲਾਂ 2022 'ਚ ਇਹ ਬੰਦਾ ਅਮਰੀਕਾ ਵਿੱਚ ਜਾ ਚੁੱਕਾ ਹੈ, ਕੰਮ ਕਰ ਚੁੱਕਾ ਹੈ ਤੇ ਇੰਡੀਆ ਵਿੱਚੋਂ ਦੁਬਾਰਾ ਟਰਾਈ ਕਰਦਾ ਹੈ। ਉਸ ਨੂੰ ਪਤਾ ਹੈ ਕਿ ਕਈ ਲੋਕਾਂ ਨੂੰ Airport ਤੋਂ ਵਾਪਸ ਵੀ ਮੋੜਿਆ ਜਾ ਚੁੱਕਾ ਹੈ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਹੁੰਦੀ ਹੈ। ਕਿਉਂਕਿ ਇਸਨੇ ਉੱਥੇ ਕ੍ਰਾਈਮ ਕੀਤਾ ਸੀ, ਇਸ ਕਰਕੇ ਮਨ ਅੰਦਰ ਇਸ ਦੇ ਵੀ ਕਈ ਤਰ੍ਹਾਂ ਦੇ ਸਵਾਲ ਜਵਾਬ ਸਨ। ਆਪਣੇ ਆਪ ਨਾਲ ਸਵਾਲਾਂ ਜਵਾਬਾਂ ਦਾ ਸੰਘਰਸ਼ ਕਾਫੀ ਸਮਾਂ ਚੱਲਦਾ ਰਿਹਾ ਤੇ ਬੰਦਾ ਦੁਬਾਰਾ ਟਰਾਈ ਕਰਦਾ ਹੈ ਅਮਰੀਕਾ ਜਾਣ ਦੀ। ਇਸ ਕੋਲ ਉਹ ਪਦਾਰਥ ਵੀ ਫੜਿਆ ਗਿਆ ਸੀ ਜਿਹੜਾ ਕਿ ਗੈਰ ਕਾਨੂੰਨੀ ਆ, ਵੱਡੀ ਸਜ਼ਾ ਹੈ। ਉਹ ਫੜਿਆ ਗਿਆ ਤੇ ਇਹ ਬੰਦਾ ਇਹ ਮੰਨਦਾ ਹੈ ਕਿ ਇਸਨੇ ਖੁਸ਼ੀ ਦੇ ਵਾਸਤੇ ਉਹ ਸੇਵਨ ਨਹੀਂ ਸੀ ਕੀਤਾ, ਬਲਕਿ ਇਹ ਡਿਫਰੈਂਟ ਫੀਲ ਕਰਦਾ ਸੀ, ਇਸ ਕਰਕੇ ਇਹ ਸੇਵਨ ਕੀਤਾ ਜਾਂ ਇਸ ਦੀ ਲਤ ਲੱਗ ਗਈ ਸੀ ਇਸ ਨੂੰ। 2022 ਚ H1B visa ਤੇ ਇੱਕ ਕੰਪਨੀ ਦੇ ਲਈ ਅਮਰੀਕਾ 'ਚ ਇਹ ਵਰਕ ਕਰਦਾ ਸੀ ਤੇ 2022 ਦੇ ਅਖੀਰ 'ਚ ਉਸ ਕੰਪਨੀ ਦੇ ਵੱਲੋਂ ਕੁਝ ਜੌਬ ਕੱਟ ਆਫ ਕੀਤੀਆਂ ਗਈਆਂ, ਇਸ ਕਰਕੇ ਇਸ ਪਰਸਨ ਨੂੰ ਵਾਪਸ ਇੰਡੀਆ ਭੇਜ ਦਿੱਤਾ ਗਿਆ ਸੀ। ਇਸ ਦਾ ਕ੍ਰਿਮੀਨਲ ਰਿਕਾਰਡ ਹੈ। 6 ਮਹੀਨੇ ਲਈ ਇਸ ਦਾ ਡਰਾਈਵਿੰਗ ਲਾਇਸੈਂਸ ਸਸਪੈਂਡ ਕੀਤਾ ਗਿਆ। ਇਸ ਨੂੰ DUI ਮਿਲੀ ਸੀ, ਯਾਨੀ ਕਿ ਡਰਾਈਵਿੰਗ ਅੰਡਰ ਇਨਫਲੂਐਂਸ, ਔਰ ਇਸ ਕੋਲ ਉਹ ਪਦਾਰਥ ਫੜਿਆ ਗਿਆ ਸੀ ਜਿਸ ਦੀ ਕਿ ਵੱਡੀ ਸਜ਼ਾ ਹੋ ਜਾਂਦੀ ਹੈ। ਔਰ ਪ੍ਰੋਬੇਸ਼ਨ ਤੇ ਇਹ ਪਰਸਨ ਬਾਹਰ ਸੀ, ਪਰ ਆਸਾਨੀ ਨਾਲ ਇਸ ਨੂੰ ਵੀਜ਼ਾ ਮਿਲਦਾ ਹੈ। ਡੱਲਾਸ ਇੰਟਰਨੈਸ਼ਨਲ Airport ਤੇ ਬੜੀ ਆਸਾਨੀ ਨਾਲ ਇੱਕ ਦੋ ਸਵਾਲਾਂ ਤੋਂ ਬਾਅਦ ਇਸ ਦੀ ਐਂਟਰੀ ਹੋ ਜਾਂਦੀ ਹੈ ਤੇ ਇਹ ਪਰਸਨ ਫਿਰ ਹੈਰਾਨ ਹੈ ਕਿ ਜਿੰਨੇ ਸਵਾਲ ਜਵਾਬ ਜ਼ਿਹਨ ਵਿੱਚ ਤਿਆਰੀ ਕਰਦਾ ਆ ਰਿਹਾ ਸੀ ਦਿੱਲੀ ਤੋਂ ਲੈ ਕੇ ਅਮਰੀਕਾ ਤੱਕ, ਜਿੰਨਾ ਇਹ ਡਰਿਆ ਹੋਇਆ ਸੀ, ਤੇ ਉਸ ਤਰ੍ਹਾਂ ਦਾ ਇਸ ਨੂੰ ਸਵਾਲ ਜਵਾਬ ਤਾਂ ਨਹੀਂ ਕੀਤਾ ਗਿਆ। ਹਾਲਾਂਕਿ ਪ੍ਰੋਬੇਸ਼ਨ ਤੇ ਬਾਹਰ ਹੈ, ਹਾਲਾਂਕਿ ਇਸ ਦੀ ਕ੍ਰਿਮੀਨਲ ਹਿਸਟਰੀ ਹੈ, ਪਰ Airport ਤੇ ਇਸ ਨੂੰ ਉਸ ਨਾਲ ਸੰਬੰਧਿਤ ਕੋਈ ਵੀ ਸਵਾਲ ਜਵਾਬ ਨਹੀਂ ਕੀਤਾ ਗਿਆ। ਤਿੰਨ ਚਾਰ ਕੁ ਸਵਾਲ ਹੁੰਦੇ ਆ ਤੇ ਉਸ ਤੋਂ ਬਾਅਦ ਆਸਾਨੀ ਨਾਲ ਇਸ ਦੀ ਐਂਟਰੀ ਹੋ ਜਾਂਦੀ ਆ। ਆਪਣਾ ਤਜਰਬਾ ਸਾਂਝਾ ਕਰਦਿਆਂ ਇਹ ਪਰਸਨ ਦੱਸਦਾ ਹੈ ਕਿ ਹੋ ਸਕਦਾ ਹੈ ਕਿ ਸਟੂਡੈਂਟ ਵੀਜ਼ਾ ਤੇ ਟੂਰਿਸਟ ਵੀਜ਼ਾ ਵਾਲਿਆਂ ਨੂੰ ਜ਼ਿਆਦਾ ਸਵਾਲ ਜਵਾਬ ਕੀਤੇ ਜਾਂਦੇ ਨੇ ਤੇ H1B visa ਵਾਲਿਆਂ ਨੂੰ ਜ਼ਿਆਦਾ ਸਵਾਲ ਜਵਾਬ ਨਹੀਂ ਕੀਤੇ ਜਾਂਦੇ। ਸੋ ਕੁੱਲ ਮਿਲਾ ਕੇ ਆਖੀਏ, ਅਮਰੀਕਾ ਦੀ ਐਮਬੈਸੀ ਕਈ ਵਾਰ ਅਜਿਹਾ ਕਰ ਜਾਂਦੀ ਹੈ ਆਮ ਤੌਰ ਤੇ ਜਿਸ ਦੀ ਕਿ ਬੰਦੇ ਨੂੰ, ਐਪਲੀਕੈਂਟ ਨੂੰ ਉਮੀਦ ਨਹੀਂ ਹੁੰਦੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। US ਦੇ ਵਾਈਸ ਪ੍ਰੈਜ਼ੀਡੈਂਟ ਇੰਡੀਆ 'ਚ ਆਏ ਹੋਏ ਨੇ ਤੇ ਉਸ ਦਰਮਿਆਨ ਪਹਿਲਗਾਮ ਕਸ਼ਮੀਰ ਦੇ ਵਿੱਚ ਜੋ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਪੂਰੀ ਦੁਨੀਆ ਦਾ ਧਿਆਨ ਇੰਡੀਆ ਦੇ ਕਸ਼ਮੀਰ ਮੁੱਦੇ ਤੇ ਜ਼ਰੂਰ ਜਾਂਦਾ ਹੈ। ਹਾਲਾਂਕਿ ਇਲਜ਼ਾਮ ਪਾਕਿਸਤਾਨ ਤੇ ਲੱਗ ਰਹੇ ਨੇ ਤੇ ਇੱਕ ਦੂਸਰੇ ਤੇ ਇਲਜ਼ਾਮਾਂ ਦੀ ਇਹ ਲੜੀ ਚੱਲ ਰਹੀ ਹੈ, ਇਸ ਦੇ ਬਾਵਜੂਦ ਇੱਕ ਅਜਿਹੀ ਖਬਰ ਆਉਂਦੀ ਹੈ ਜੋ ਕਈ ਤਰ੍ਹਾਂ ਦੇ ਸਵਾਲ ਸਾਡੇ ਮਨਾਂ ਅੰਦਰ ਪੈਦਾ ਕਰਦੀ ਹੈ, ਖਾਸ ਤੌਰ ਤੇ ਜਦੋਂ ਅਸੀਂ ਐਵੀਏਸ਼ਨ ਦੀ ਗੱਲ ਕਰਦੇ ਹਾਂ, ਕਿਉਂਕਿ ਜਿਸ ਦਿਨ ਪਹਿਲਗਾਮ 'ਚ ਇਹ ਘਟਨਾ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੁਪਹਿਰ ਤੋਂ ਹੀ ਸ਼੍ਰੀਨਗਰ ਦੀ Airport ਤੇ ਵਾਪਸੀ ਦੀਆਂ ਫਲਾਈਟਾਂ ਦੇ ਲਈ ਕਾਫੀ ਰਸ਼ ਹੋਣਾ ਸ਼ੁਰੂ ਹੋ ਗਿਆ ਸੀ। ਸ਼੍ਰੀਨਗਰ ਤੋਂ ਦਿੱਲੀ ਜਾਂ ਸ਼੍ਰੀਨਗਰ ਤੋਂ ਬੰਗਲੌਰ ਦੀਆਂ ਫਲਾਈਟਾਂ ਲਈ ਵੱਡੀਆਂ ਭੀੜਾਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਲੋਕੀ ਆਪਣੇ ਹੋਟਲ ਛੱਡ ਕੇ ਵਾਪਸ ਆਉਣਾ ਸ਼ੁਰੂ ਹੋ ਗਏ ਸਨ, ਕਿਉਂਕਿ ਰੋਡ ਤੇ ਰੇਲਵੇ ਤਾਂ ਮੁਸ਼ਕਲ ਹੈ, ਰੋਡ ਟ੍ਰੈਫਿਕ ਬਲੌਕ ਸੀ, ਬੰਦ ਸੀ। ਇਸ ਕਰਕੇ ਜ਼ਿਆਦਾਤਰ ਲੋਕੀ ਟਰਾਈ ਕੋਸ਼ਿਸ਼ ਇਹੀ ਕਰਨ ਲੱਗੇ ਸਨ ਕਿ ਜਲਦੀ ਤੋਂ ਜਲਦੀ ਜਹਾਜ਼ ਫੜ ਕੇ ਸ਼੍ਰੀਨਗਰ ਤੋਂ ਉੱਡਿਆ ਜਾਵੇ ਵਾਪਸੀ ਲਈ ਦਿੱਲੀ ਦੇ ਵਾਸਤੇ ਜਾਂ ਬੰਗਲੌਰ ਜਾਂ ਫਿਰ ਜਿਹੜੀਆਂ ਸਟੇਟਾਂ ਦੇ ਉੱਥੇ ਟੂਰਿਸਟ ਗਏ ਹੁੰਦੇ ਆ। ਇਸ ਦਰਮਿਆਨ ਏਅਰਲਾਈਨਜ਼ ਨੇ ਕੀ ਕੀਤਾ ਕਿ ਉਹਨਾਂ ਨੇ ਆਪਣੇ ਕਿਰਾਏ ਵਧਾ ਦਿੱਤੇ। ਜਿਹੜੀ ਟਿਕਟ ਸ਼੍ਰੀਨਗਰ ਤੋਂ ਦਿੱਲੀ ਤੱਕ 5000 ਦੀ ਸੀ, 5000 ਪਲੱਸ ਦੀ, ਉਹ 65,000 ਤੱਕ ਕਰ ਦਿੱਤੀ ਗਈ। ਬਹੁਤ ਸਾਰੀਆਂ ਏਅਰਲਾਈਨਜ਼ ਨੇ ਨਾਰਮਲ ਜਿਹੜਾ ਕਿਰਾਇਆ ਹੈ 5000 ਤੋਂ 15,000, 25,000, 35,000 ਕਰਦੇ ਕਰਦੇ ਇਹ 65,000 ਤੱਕ ਪਹੁੰਚ ਗਿਆ। ਸੋ ਜਦੋਂ ਮਿਨਿਸਟਰੀ ਤੱਕ ਇਹ ਖਬਰਾਂ, ਇਹ ਚਿੰਤਾ ਪਹੁੰਚਦੀ ਹੈ ਤਾਂ ਐਵੀਏਸ਼ਨ ਮਿਨਿਸਟਰੀ ਏਅਰਲਾਈਨਜ਼ ਨੂੰ ਹੁਕਮ ਕਰਦੇ ਆ ਕਿ ਉੱਥੇ ਫਲਾਈਟਾਂ ਦੀ ਗਿਣਤੀ ਵਧਾਈ ਜਾਵੇ, ਫਲਾਈਟਾਂ ਜ਼ਿਆਦਾ ਕਰੋ ਤੇ ਕਿਰਾਇਆ ਨਾ ਵਧਾਓ। ਫਿਰ ਉਸ ਦੇ ਬਾਵਜੂਦ ਵੀ ਆ ਕੇ 14,000 ਤੇ 15,000 ਤੇ ਇਹਨਾਂ ਫਲਾਈਟਾਂ ਦੇ ਕਿਰਾਇਆ ਜਿਹੜੇ ਉਹ ਰੁਕਦੇ ਆ। ਇਹ ਦੇਖੋ ਕਿ ਇੱਕ ਪਾਸੇ ਤਰਾਸਦੀ ਹੈ ਸ਼੍ਰੀਨਗਰ ਦੇ ਵਿੱਚ ਇੰਨੀ ਵੱਡੀ ਹੈ ਕਿ 25 ਤੋਂ ਜ਼ਿਆਦਾ ਲੋਕਾਂ ਦੇ ਨਾਲ ਉਹ ਕੁਝ ਵਾਪਰਿਆ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਉਸ ਦੇ ਬਾਵਜੂਦ ਜਦ ਲੋਕਾਂ ਨੂੰ ਭਾਜੜ ਪੈਂਦੀ ਹੈ, ਉਹਨਾਂ ਸੈਲਾਨੀਆਂ ਨੂੰ, ਕਿ ਅਸੀਂ ਵਾਪਸ ਜਾਣਾ ਹੈ, ਦਿੱਲੀ ਜਾਣਾ, ਬੰਗਲੌਰ ਜਾਣਾ, ਮੁੰਬਈ ਜਾਣਾ ਜਾਂ ਫਿਰ ਸਾਊਥ ਦੇ ਹੁੰਦੇ ਆ, ਤਾਂ ਉਸ ਵੇਲੇ ਇਹ ਕੰਪਨੀਆਂ ਕਿਸ ਤਰ੍ਹਾਂ ਆਪਣਾ ਕਿਰਾਇਆ ਦੁੱਗਣਾ ਤਿੱਗਣਾ ਤੋਂ ਵੀ ਕਿੰਨਾ ਤੇਜ਼ੀ ਨਾਲ ਵਧਾ ਦਿੰਦੀਆਂ ਨੇ। ਇਸੇ ਤਰ੍ਹਾਂ ਮਹਾਕੁੰਭ ਮੇਲੇ ਦਰਮਿਆਨ ਵੀ ਹੋਇਆ ਸੀ। ਉਸ ਵੇਲੇ ਵੱਡੀ ਗਿਣਤੀ 'ਚ, ਕਰੋੜਾਂ ਦੀ ਗਿਣਤੀ 'ਚ ਲੋਕਾਂ ਦੇ ਮਹਾਕੁੰਭ ਦਰਸ਼ਨ ਦੀਆਂ ਖਬਰਾਂ ਆ ਰਹੀਆਂ ਸੀ ਕਿ ਇੰਡੀਆ ਦੇ ਵੱਖ-ਵੱਖ ਰਾਜਾਂ ਵਿੱਚੋਂ ਕਰੋੜਾਂ ਜਿਹੜੇ ਆ ਗਿਣਤੀ 'ਚ ਸ਼ਰਧਾਲੂ ਉੱਥੇ ਸ਼ਰਧਾ ਦੀ ਡੁਬਕੀ ਲਗਾਉਣ ਜਾਣਗੇ। ਤਾਂ ਉਸ ਤੋਂ ਬਾਅਦ ਉੱਤਰ ਪ੍ਰਦੇਸ਼ ਨੂੰ ਜਿੰਨੀਆਂ ਫਲਾਈਟਾਂ ਜਾਣ ਵਾਲੀਆਂ ਸਨ ਉਹਨਾਂ ਦੇ ਇੱਕਦਮ ਫੇਅਰ ਵਧਾ ਦਿੱਤੇ ਗਏ। ਉਸ ਤੋਂ ਬਾਅਦ ਕਿਤੇ ਜਾ ਕੇ ਫਿਰ ਹੁਕਮ ਜਾਰੀ ਹੁੰਦਾ ਤੇ ਉਹ ਕਿਰਾਇਆ ਜਿਹੜੇ ਥੋੜ੍ਹੇ ਜਿਹੇ ਮੇਨਟੇਨ ਕੀਤੇ ਜਾਂਦੇ ਆ। ਸ਼ਰਧਾ ਦੇ ਨਾਮ ਤੇ, ਧਰਮ ਦੇ ਨਾਂ ਤੇ, ਤੇ ਜਦੋਂ ਇੱਕ ਬਹੁਤ ਵੱਡੀ ਤਰਾਸਦੀ ਵਾਪਰੀ ਆ ਉਸ ਦੇ ਨਾਮ ਤੇ ਕਿਸ ਤਰ੍ਹਾਂ ਇਹ ਹਵਾਈ ਕੰਪਨੀਆਂ ਨੇ, ਜਿਹੜੀਆਂ ਜਹਾਜ਼ੀ ਕੰਪਨੀਆਂ ਨੇ, ਕਿਸ ਤਰ੍ਹਾਂ ਮੁਨਾਫਾ ਕਮਾਉਂਦੀਆਂ ਨੇ। ਆਖਰ ਇਹ ਲੋਕ ਕੌਣ ਨੇ, ਇਹਨਾਂ ਬਾਰੇ ਸਵਾਲ ਕੋਈ ਕਿਉਂ ਨਹੀਂ ਪੁੱਛਦਾ? ਕਿਉਂਕਿ ਹਮਲੇ ਦੇ ਬਾਰੇ ਜਾਂ ਹਮਲੇ ਨਾਲ ਜੁੜੇ ਲੋਕਾਂ ਦੇ ਬਾਰੇ, ਉਹਨਾਂ ਦੇ ਬਾਰੇ ਕਈ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ, ਛਪਣੀਆਂ ਚਾਹੀਦੀਆਂ ਵੀ ਨੇ, ਤੇ ਜਿੱਥੇ ਇਹ ਕਾਰਵਾਈ ਹੋਈ ਹੈ, ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਪਰ ਇਸ ਤਰਾਸਦੀ ਦੇ ਵਿੱਚੋਂ ਨੋਟ ਕਮਾਉਣ ਵਾਲੇ ਕੌਣ ਨੇ? ਉਹਨਾਂ ਏਅਰਲਾਈਨਸ ਦੀ ਵੀ ਪਹਿਚਾਣ ਹੋਣੀ ਚਾਹੀਦੀ ਹੈ ਕਿ ਆਖਿਰ ਉਹਨਾਂ ਦੇ ਕਿਹੜੇ-ਕਿਹੜੇ ਅਧਿਕਾਰੀ ਸਨ ਜਿਨ੍ਹਾਂ ਨੇ ਕਿ ਹੁਕਮ ਦਿੱਤੇ ਕਿ ਇੱਕ ਘੰਟਾ, ਅੱਧੇ ਘੰਟੇ ਦੇ ਵਿੱਚ ਵਿੱਚ ਇੰਨੀ ਵੱਡੀ ਗਿਣਤੀ 'ਚ ਇਹਨਾਂ ਕੰਪਨੀਆਂ ਨੇ ਆਪਣੇ ਕਿਰਾਏ ਵਧਾ ਦਿੱਤੇ। ਇੱਕ ਸਟੇਟ ਤੇ, ਇੱਕ ਮੁਲਕ ਤੇ ਤਰਾਸਦੀ ਹੁੰਦੀ ਆ ਤੇ ਉਸੇ ਮੁਲਕ ਦੀਆਂ ਏਅਰਲਾਈਨ ਉਸ ਦਾ ਫਾਇਦਾ ਚੁੱਕਦੀਆਂ ਨੇ। ਬਹੁਤ ਵੱਡਾ ਸਵਾਲ ਹੈ। ਅਮਰੀਕਾ ਵੱਲੋਂ H1B visa ਜਾਂ ਸਟੂਡੈਂਟ ਵੀਜ਼ਾ ਜਾਂ ਟੂਰਿਸਟ ਵੀਜ਼ਾ ਰੱਦ ਕਰਨ ਦੀਆਂ ਖਬਰਾਂ ਜ਼ਰੂਰ ਆ ਰਹੀਆਂ ਨੇ, ਪਰ ਕਿਸੇ ਮੁਲਕ ਦੇ ਪ੍ਰੈਜ਼ੀਡੈਂਟ ਦਾ, ਪ੍ਰਾਈਮ ਮਿਨਿਸਟਰ ਦਾ ਵੀਜ਼ਾ ਵੀ ਰੱਦ ਕੀ ਕੀਤਾ ਜਾ ਸਕਦਾ? ਅਜਿਹਾ ਕੀਤਾ ਗਿਆ। ਹਾਲਾਂਕਿ ਉਸ ਦੀ ਡੇਟ ਮੈਂਸ਼ਨ ਤਾਂ ਨਹੀਂ ਕੀਤੀ ਕਿ ਕਦੋਂ ਕੀਤਾ ਗਿਆ, ਪਰ ਵੈਨਜ਼ੂਏਲਾ ਦੇ ਪ੍ਰੈਜ਼ੀਡੈਂਟ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਰੀਜ਼ਨ ਇਹ ਵੀ ਦੱਸਿਆ ਜਾ ਰਿਹਾ ਕਿ ਵੈਨਜ਼ੂਏਲਾ ਨੇ ਉਦੋਂ ਆਗਿਆ ਨਹੀਂ ਸੀ ਦਿੱਤੀ ਜਦੋਂ ਪਹਿਲੀਆਂ ਡਿਪੋਰਟ ਦੀਆਂ ਫਲਾਈਟਸ ਡੋਨਲਡ Trump ਦੇ ਵੱਲੋਂ ਵੈਨਜ਼ੂਏਲਾ ਭੇਜੀਆਂ ਗਈਆਂ ਸੀ, ਤਾਂ ਉਸ ਵੇਲੇ ਉਹਨਾਂ ਜਹਾਜ਼ਾਂ ਨੂੰ, ਆਰਮੀ ਦੇ ਉਹਨਾਂ ਜਹਾਜ਼ਾਂ ਨੂੰ ਵੈਨਜ਼ੂਏਲਾ ਸਰਕਾਰ ਨੇ, ਉੱਥੋਂ ਦੇ ਪ੍ਰੈਜ਼ੀਡੈਂਟ ਨੇ ਉੱਥੇ ਲੈਂਡ ਕਰਨ ਦੀ ਆਗਿਆ ਨਹੀਂ ਸੀ ਦਿੱਤੀ, ਜਹਾਜ਼ ਵਾਪਸ ਆ ਗਏ ਸਨ। ਇਸ ਤੋਂ ਬਾਅਦ ਉਹਨਾਂ ਦਾ ਵੀਜ਼ਾ, ਯਾਨੀ ਕਿ ਵੈਨਜ਼ੂਏਲਾ ਦੇ ਪ੍ਰੈਜ਼ੀਡੈਂਟ ਗੁਸਤਾਵੋ ਪੈਟਰੋ, ਉਹਨਾਂ ਦਾ ਵੀਜ਼ਾ ਰੱਦ ਕੀਤਾ ਗਿਆ ਤੇ ਹੁਣ ਕੋਲੰਬੀਆ ਦਾ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਵਰਲਡ ਬੈਂਕ ਦੀ ਇੱਕ ਮੀਟਿੰਗ ਹੈ ਤੇ IMF ਦੀਆਂ ਕੁਝ ਮੀਟਿੰਗਸ ਨੇ, ਉਹਨਾਂ ਵਿੱਚ ਉਹ ਸ਼ਾਮਿਲ ਹੋਣਾ ਸੀ ਅਮਰੀਕਾ 'ਚ, ਪਰ ਉਹਨਾਂ ਦਾ ਵੀਜ਼ਾ ਰੱਦ ਹੈ, ਇਸ ਕਰਕੇ ਉਹ ਨਹੀਂ ਪਹੁੰਚ ਪਾਉਣਗੇ ਤੇ ਵਿੱਤ ਮੰਤਰੀ ਉਸ ਮੁਲਕ ਦੇ ਆਉਣਗੇ। ਕੁੱਲ ਮਿਲਾ ਕੇ ਸਵਾਲ ਇਹ ਖੜਾ ਹੁੰਦਾ ਕਿ ਅਮਰੀਕਾ ਇੰਨੀ ਜ਼ਿਆਦਾ ਸਖਤਾਈ ਕਰ ਰਿਹਾ ਵੀਜ਼ਾ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ, ਕਿ ਕਿਸੇ ਮੁਲਕ ਦੇ ਪ੍ਰੈਜ਼ੀਡੈਂਟ ਤੱਕ ਦੇ ਵੀਜ਼ੇ ਨੂੰ ਰੱਦ ਕੀਤਾ ਜਾ ਰਿਹਾ ਹੈ। ਕੀ ਇਹ ਰੱਦ ਕੀਤਾ ਜਾ ਸਕਦਾ? ਔਰ ਇਸ ਵਿੱਚ ਹੋਰ ਡੀਪਲੀ ਬਹੁਤ ਸਾਰੇ ਸਵਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਜਵਾਬ ਕੁਝ ਲੋਕਾਂ ਨੇ ਤਾਂ ਸਮਝ ਲਏ ਆ ਤੇ ਕੁਝ ਲੋਕਾਂ ਤੱਕ ਉਹ ਹੌਲੀ-ਹੌਲੀ ਸਮਾਂ ਜ਼ਰੂਰ ਦੱਸੇਗਾ। ਪਰ ਜਦੋਂ ਕਿਸੇ ਮੁਲਕ ਦੇ ਕਿਸੇ ਪ੍ਰੈਜ਼ੀਡੈਂਟ ਨੂੰ, ਪ੍ਰਾਈਮ ਮਿਨਿਸਟਰ ਦਾ ਵੀਜ਼ਾ ਰੱਦ ਕੀਤਾ ਜਾਂਦਾ ਤਾਂ ਉਹ ਇੱਕ ਆਪਣੇ ਆਪ ਵਿੱਚ ਬਹੁਤ ਵੱਡਾ ਸਵਾਲ ਹੁੰਦਾ ਹੈ ਸਿਸਟਮ ਤੇ। ਇਸੇ ਤਰ੍ਹਾਂ ਡੋਨਲਡ Trump ਨਾਲ ਬੜੇ ਸਵਾਲ ਨੇ ਜਿਹੜੇ ਨਾਲ ਨਾਲ ਤੁਰਦੇ ਜਾਂਦੇ ਆ, ਪਰ ਫਿਰ ਵੀ ਐਸੇ ਲੋਕ ਵੀ ਵੱਡੀ ਗਿਣਤੀ 'ਚ ਨੇ ਕਿ ਜੋ ਡੋਨਲਡ Trump ਦੀਆਂ ਪਾਲਿਸੀਜ਼ ਨੂੰ, ਉਸ ਦੇ ਆਰਥਿਕ ਸੁਧਾਰਾਂ ਨੂੰ ਫੇਵਰ ਕਰਦੇ ਆ, ਐਕਸੈਪਟ ਕਰਦੇ ਆ ਤੇ ਉਸ ਦੀ ਪ੍ਰੇਜ਼ ਕਰਦੇ ਆ। ਸੋ ਦੋਸਤੋ, ਇਹ ਸਨ ਕੁਝ ਕੁ ਅਪਡੇਟ। ਬਾਕੀ ਜਾਣਕਾਰੀਆਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। Take care.